ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਤੁਹਾਡੇ ਵਾਸਤੇ ਇੱਕ ਨਵੀਂ ਭਰਤੀ ਲੈ ਕੇ ਆਏ ਆ। ਪੀ ਟ੍ਰਿਪਲ ਐਸ ਬੀ ਵੱਲੋਂ ਇੱਕ ਨਵੀਂ ਭਰਤੀ ਕੱਢੀ ਗਈ ਹੈ। ਇਹ ਭਰਤੀ ਰਾਜੇ ਕਰੀ ਜਾਂਦੀ ਹੈ ਖਜ਼ਾਨਾ ਵਿਭਾਗ ਦੇ ਵਿੱਚ ਭਰਤੀ ਹੈ ਇਹ, ਠੀਕ ਹੈ ਜੀ। ਵੱਖ-ਵੱਖ ਪੋਸਟਾਂ ਇਹਦੇ ਵਿੱਚ ਤੇ ਰਿਕਰੂਟਮੈਂਟ ਦੋ ਹਜ਼ਾਰ ਚੌਵੀ ਦੀ ਹੈ। ਸੈਲਰੀ ਵਿੱਚ ਪੈਂਤੀ ਹਜ਼ਾਰ ਰਹਿਣ ਵਾਲੀ ਹੈ। ਅਪਲਾਈ ਫਾਰਮ ਇਹਦੇ ਚੱਲ ਰਹੇ ਨੇ। ਕੀ ਯੋਗਤਾ ਹੈ, ਕੀ ਸਾਰਾ ਪ੍ਰੋਸੈਸ ਹੈ, ਕਿਹੜੇ ਕਿਹੜੇ ਕੈਂਡੀਡੇਟ ਭਰ ਸਕਦੇ ਆ, ਸਾਰਾ ਕੁਝ ਆਪਾਂ ਡਿਸਕਸ਼ਨ ਕਰਾਂਗੇ। ਕਿਹੜੇ ਲੈਵਲ ਦੀ ਭਰਤੀ ਹੈ, ਗਰੁੱਪ ਬੀ ਦੀ ਹੈ, ਸੀ ਦੀ ਹੈ, ਡੀ ਦੀ ਹੈ, ਕਿਹੜੇ ਦੀ ਹੈ, ਸਾਰੀ ਗੱਲ ਕਰਾਂਗੇ ਆਪਾਂ। ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ ਜਾਂ ਦੂਜੇ ਜੇਲ੍ਹ ਬਾਰੇ ਤਿਆਰੀ ਕਰਨਾ ਚਾਹੁੰਦਾ ਤਾਂ ਉਹਦੇ ਵਾਸਤੇ ਆਪਣਾ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ ਬੈਚ ਚੱਲ ਰਿਹਾ। ਬਾਕੀ ਤੁਸੀਂ ਆਪਣੇ ਪੰਜਾਬ ਦੇ ਕਿਸੇ ਵੀ ਬੈਚ ਤੋਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ, ਠੀਕ ਹੈ ਜੀ। ਆਹ ਆਉਣ ਵਾਲੀਆਂ ਵੈਕੈਂਸੀਆਂ ਹੈਗੀਆਂ ਤੇ ਆਹ ਆਪਣੀ ਗਰੁੱਪ ਡੀ ਦੀ ਭਰਤੀ ਜਿਹੜੀ ਛੱਬੀ ਤਰੀਕ ਤੋਂ ਫਾਰਮ ਆਨਲਾਈਨ ਹੋਣੇ। ਜੇ ਕਿਸੇ ਬੱਚੇ ਨੇ ਪਟਵਾਰੀ ਦੀ ਤਿਆਰੀ ਕਰਨੀ ਰਾਜੇ, ਉਹਦੇ ਵਾਸਤੇ ਪਟਵਾਰੀ ਸਪੈਸ਼ਲ ਬੈਚ ਵੀ ਹੈਗਾ, ਕਲਰਕ ਸਪੈਸ਼ਲ ਬੈਚ ਵੀ ਹੈਗਾ। ਸਾਰੇ ਪੇਪਰਾਂ ਦੀ ਤਿਆਰੀ ਕਰਨੀ ਹੈ ਤੁਸੀਂ ਆਲ ਪੰਜਾਬ ਐਗਜ਼ਾਮ ਜਿਹੜਾ ਆਪਣਾ ਚੜ੍ਹਦੀ ਕਲਾ ਬੈਚ ਆ ਉਹ ਲੈ ਸਕਦੇ ਹੋ। ਇਹ ਸਾਰਾ ਕੁਝ ਤੁਹਾਨੂੰ ਆਪਣੀ ਐਪ 'ਤੇ ਮਿਲੂਗਾ ਰਾਜੇ। ਪਝੱਤਰ ਪਰਸੈਂਟ ਡਿਸਕਾਊਂਟ ਆ ਚੌਦਾਂ ਅਗਸਤ ਤੋਂ ਲੈ ਕੇ ਪੱਚੀ ਅਗਸਤ ਤੱਕ। ਅੱਜ ਪੱਚੀ ਅਗਸਤ ਦਾ ਲਾਸਟ ਡੇਟ ਆ, ਰਾਤ ਦੇ ਬਾਰਾਂ ਵਜੇ ਤੱਕ ਤੁਹਾਡੇ ਕੋਲ ਆਫਰ ਚੱਲੂਗਾ। ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ ਦੇ ਰਾਜੇ ਬੈਚ ਹੈ। ਬੈਚ ਦੇ ਵਿੱਚ ਮਿਲੂਗਾ ਕੀ ਕੁਛ? ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ, ਸਾਰੀਆਂ ਕਲਾਸਾਂ ਦੇ ਪੀ ਡੀ ਐਫ, ਸਾਰੀਆਂ ਕਲਾਸਾਂ ਦੇ ਵੀਡੀਓ ਲੈਕਚਰ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਆਲ ਸਬਜੈਕਟ ਹੋਣਗੇ ਇਹਦੇ ਵਿੱਚ, ਠੀਕ ਹੈ ਜੀ। ਬਾਕੀ ਤੁਹਾਨੂੰ ਆਪਣੇ ਪੜ੍ਹਾਉਣ ਦਾ ਤਰੀਕਾ ਪਤਾ ਹੀ ਹੈਗਾ, ਠੀਕ ਹੈ ਜੀ। ਉਹਦੇ ਵਾਸਤੇ ਐਪ ਡਾਊਨਲੋਡ ਕਰ ਲੈਣੀ ਹੈ ਪਲੇ ਸਟੋਰ ਤੋਂ ਦੀਪ ਭੁੱਲਰ ਐਜੂਕੇਸ਼ਨ ਵਾਲਾ। ਆਈਫੋਨ ਵਾਲੇ ਬੱਚਿਆਂ ਨੇ ਕਲਾਸ ਪਲੱਸ ਐਪ ਡਾਊਨਲੋਡ ਕਰ ਲੈਣੀ ਤੇ ਓ ਆਰ ਜੀ ਕੋਡ ਡਬਲ ਐਕਸ RAM ਆਦਾ, ਮੈਂ ਤੁਹਾਨੂੰ ਕਾਲ ਵੀ ਕਰ ਸਕਦਾ ਐਪ ਪ੍ਰਤੀ ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਚਲੋ ਜੀ, ਅੱਜ ਦਾ ਜੀ ਜਿਹੜੀ ਭਰਤੀ ਬਾਰੇ ਆਪਾਂ ਗੱਲ ਕਰ ਰਹੇ ਹਾਂ ਉਹ ਇਹ ਭਰਤੀ ਹੈ, ਠੀਕ ਹੈ ਜੀ। ਵਿਗਿਆਪਨ ਨੰਬਰ ਤੁਸੀਂ ਇਹਦਾ ਦੇਖ ਸਕਦੇ ਹੋ ਸੋਹਣਿਓ, ਵਿਗਿਆਪਨ ਨੰਬਰ ਹੈਗਾ ਸੱਤ ਦੋ ਹਜ਼ਾਰ ਚੌਵੀ। ਜਦੋਂ ਵੀ ਤੁਸੀਂ ਕੋਈ ਪੋਸਟ ਭਰਦੇ ਹੁੰਦੇ ਨਾ, ਬਹੁਤ ਬੱਚਿਆਂ ਨੇ ਯਾਦ ਨਹੀਂ ਰਹਿੰਦਾ ਕਿਹੜੀ ਪੋਸਟ ਆ। ਭਾਵੇਂ ਤੁਸੀਂ ਪੋਸਟ ਦਾ ਨਾਮ ਯਾਦ ਨਾ ਰੱਖਿਆ ਕਰੋ, ਪਰ ਉਹਦਾ ਵਿਗਿਆਪਨ ਨੰਬਰ ਜ਼ਰੂਰ ਯਾਦ ਰੱਖਿਆ ਕਰੋ, ਠੀਕ ਹੈ ਜੀ। ਇੱਕੀ ਤਰੀਕ ਤੋਂ ਇਹ ਤੁਹਾਡੇ ਫਾਰਮ ਸ਼ੁਰੂ ਹੋਏ ਸੀ ਭਰਨ ਵਾਸਤੇ ਤੇ ਆਖਰੀ ਮਿਤੀ ਜਿਹੜੀ ਹੈਗੀ ਹੈ ਇਹ ਸਤਾਰਾਂ ਸਤਾਰਾਂ ਤਰੀਕ ਨੌਵੇਂ ਮਹੀਨੇ ਸ਼ਾਮ ਦੇ ਪੰਜ ਵਜੇ ਤੱਕ। ਫੀਸ ਭਰਨ ਵਾਸਤੇ ਤੁਹਾਨੂੰ ਪਤਾ ਤਿੰਨ ਦਿਨ ਐਕਸਟਰਾ ਦਿੱਤੇ ਜਾਂਦੇ ਆ। ਇਸ ਤੋਂ ਬਾਅਦ ਇੱਕ ਇਹਨਾਂ ਨੇ ਨਵਾਂ ਫੰਕਸ਼ਨ ਐਡ ਕੀਤਾ ਹੋਇਆ ਸਾਰਿਆਂ ਦੇ ਵਿੱਚ ਕਿ ਜੇਕਰ ਤੁਸੀਂ ਆਪਦੀ ਕੋਈ ਵੀ ਕਰੈਕਸ਼ਨ ਕਰਨਾ ਚਾਹੁੰਦੇ ਹੋ, ਠੀਕ ਹੈ ਜੀ, ਸ਼ੁਰੂਆਤੀ ਮਿਤੀ ਤੋਂ ਲੈ ਕੇ ਅੰਤਿਮ ਮਿਤੀ ਤੱਕ ਆਹ ਜਿਹੜਾ ਪੁਆਇੰਟ ਦਿੱਤਾ ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਦਿੱਤਾ, ਕਿਉਂਕਿ ਬਹੁਤ ਸਾਰੇ ਬੱਚੇ ਸੀ ਜਿਹੜੇ ਉਹ ਫਾਰਮ ਗਲਤ ਅਪਲਾਈ ਕਰ ਦਿੰਦੇ ਸੀਗੇ, ਠੀਕ ਹੈ ਜੀ। ਅਤੇ ਫਾਰਮ ਆਪਣਾ ਤੁਹਾਨੂੰ ਪਤਾ ਕਿ ਅਪਲਾਈ ਹੀ ਇੱਕ ਵਾਰੀ ਹੋਣਾ ਹੁੰਦਾ ਗਾ, ਠੀਕ ਹੈ। ਤਾਂ ਕਰਕੇ ਤੁਸੀਂ ਉਹਦੇ ਵਿੱਚ ਕਰੈਕਸ਼ਨ ਕਰ ਸਕਦੇ ਹੋ ਜੇ ਤੁਹਾਡੇ ਤੋਂ ਕੋਈ ਚੀਜ਼ ਗਲਤ ਭਰੀ ਗਈ, ਠੀਕ ਹੈ ਜੀ। ਇਹ ਗੱਲ ਧਿਆਨ ਦੇਣੀ ਹੈ। ਪਰ ਥੋੜ੍ਹਾ ਜਿਹਾ ਦੂਜੀਆਂ ਕੈਟਾਗਰੀ ਸਹੀ ਭਰਿਓ, ਦੂਜੀਆਂ ਚੀਜ਼ਾਂ ਦਾ ਕੋਈ ਚੱਕਰ ਨਹੀਂ, ਉਹ ਚੱਲ ਜਾਂਦਾ ਹੁੰਦਾ ਨਾਮ ਨੂੰ, ਪਰ ਕੈਟਾਗਰੀ ਆਪਣੀ ਬਿਲਕੁਲ ਸਹੀ ਭਰਿਓ ਕਿਉਂਕਿ ਕੈਟਾਗਰੀ ਨਾਲ ਆਪਾਂ ਫੀਸ ਭਰਨੀ ਹੁੰਦੀ ਹੈ, ਠੀਕ ਹੈ। ਅਤੇ ਦੂਸਰੀ ਗੱਲ ਜੇ ਮੈਂ ਦੱਸਣਾ ਚਾਹੁੰਦਾ, ਜਿਹੜੀ ਇਹ ਭਰਤੀ ਹੈ ਗਰੁੱਪ ਬੀ ਦੀ ਭਰਤੀ ਹੈ ਭਾਈ ਸਾਹਿਬ, ਗਰੁੱਪ ਬੀ ਦੀ ਆਪਾਂ ਤਿਆਰੀ ਨਹੀਂ ਕਰਵਾਉਂਦੇ ਹੈਗੇ, ਠੀਕ ਹੈ। ਬਹੁਤ ਬੱਚੇ ਮੈਸੇਜ ਕਰਨਗੇ, ਕਾਲਸ ਕਰਨਗੇ, ਅਸੀਂ ਗਰੁੱਪ ਬੀ ਦੀ ਤਿਆਰੀ ਨਹੀਂ ਕਰਾਉਂਦੇ, ਅਸੀਂ ਗਰੁੱਪ ਸੀ ਅਤੇ ਡੀ ਦੀ ਤਿਆਰੀ ਕਰਾਉਂਦੇ ਹਾਂ, ਠੀਕ ਹੈ ਜੀ। ਗਰੁੱਪ ਸੀ ਅਤੇ ਡੀ ਦੀ ਤਿਆਰੀ ਕਰਾਉਂਦੇ ਕਿਉਂਕਿ ਰਾਜੇ ਸਾਡੇ ਆਪਣੇ ਕੋਲੇ ਬੱਚੇ ਜ਼ਿਆਦੇ ਆ ਸੀ ਅਤੇ ਡੀ ਭਰਤੀਆਂ ਵਾਲੇ, ਠੀਕ ਹੈ। ਤਾਂ ਕਰਕੇ ਆਪਾਂ ਨੂੰ ਇਹ ਹੁੰਦਾ ਕਿ ਇਹੀ ਬੱਚਿਆਂ ਨੂੰ ਕੰਟੈਂਟ ਜਮਾਂ ਸਹੀ ਅਤੇ ਟਾਈਮ ਟੂ ਟਾਈਮ ਮਿਲਦਾ ਰਹੇ, ਉਹੀ ਬਹੁਤ ਹੈਗਾ, ਠੀਕ ਹੈ। ਤਾਂ ਕਰਕੇ ਹੁਣ ਰਾਜੇ ਇਹ 'ਚ ਭਰਤੀਆਂ ਦੇਖ ਲਓ ਤੁਸੀਂ ਕਿਹੜੀਆਂ ਹੈਗੀਆਂ। ਇਹਦੇ ਵਿੱਚ ਪੰਜਾਬ ਰਾਜ ਗੋਦਾਮ ਨਿਗਮ ਦੀਆਂ, ਵਿੱਤ ਵਿਭਾਗ ਦੇ ਵਿੱਚ, ਕਿਰਤ ਵਿਭਾਗ ਦੇ ਵਿੱਚ, ਆਹ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਆਹ ਫਿਰ ਕਿਰਤ ਵਿਭਾਗ ਆ, ਅਲੱਗ-ਅਲੱਗ ਸੈਕਟਰ ਦੇ ਵਿੱਚ, ਇਹ ਤੁਸੀਂ ਸਾਰਾ ਦੇਖ ਲਿਓ। ਅਤੇ ਟੋਟਲ ਪੋਸਟਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਸੱਠ ਇੱਕ ਛੱਬੀ, ਠੀਕ ਹੈ ਜੀ, ਉਣਹੱਤਰ ਮੁੰਡਿਆਂ ਦੀਆਂ, ਛੱਬੀ ਕੁੜੀਆਂ ਦਾ ਕੋਟਾ ਇਹਦੇ ਵਿੱਚ। ਅਤੇ ਹੁਣ ਆਪਾਂ ਯੋਗਤਾ ਬਾਰੇ, ਆਹ ਆਪਣਾ ਕੈਟਾਗਰੀ ਕੋਡ ਆ ਜਾਂਦਾ, ਠੀਕ ਹੈ ਜੀ, ਆਹ ਕੈਟਾਗਰੀ ਕੋਡ ਆ ਜਾਂਦਾ। ਅਤੇ ਹੁਣ ਆਪਾਂ ਗੱਲ ਕਰੀਏ ਹਦ ਆਹ ਆ ਗਿਆ ਆਪਣਾ ਪੇ ਸਕੇਲ। ਪੇ ਸਕੇਲ ਤਾਂ ਬਾਅਦ 'ਚ ਦੇਖਾਂਗੇ ਆਪਾਂ। ਇਹਨਾਂ ਤੁਹਾਨੂੰ ਮੈਂ ਨੋਟੀਫਿਕੇਸ਼ਨ ਸੈਂਡ ਕਰ ਦੂੰ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ, ਉੱਥੋਂ ਦੇਖ ਸਕਦੇ ਹੋ। ਆਪਾਂ ਹੁਣ ਦੇਖੀਏ ਨਾ ਵਿੱਦਿਅਕ ਯੋਗਤਾ, ਜਿਹੜੀ ਸਭ ਤੋਂ ਪਹਿਲਾਂ ਰਾਜੇ ਭਰਤੀ ਇਹਦੇ ਵਿੱਚ ਰਾਜ ਗੋਦਾਮ ਵਾਲੀ, ਠੀਕ ਹੈ ਜੀ। ਇਹਦੇ ਵਿੱਚ ਤੁਹਾਡੇ ਕੋਲੇ ਸਿਵਲ ਇੰਜੀਨੀਅਰਿੰਗ ਹੋਣੀ ਚਾਹੀਦੀ ਹੈ ਫਸਟ ਜਾਂ ਸੈਕਿੰਡ ਕਲਾਸ ਦੀ, ਠੀਕ ਹੈ ਜੀ। ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਪੰਜ ਸਾਲ ਦਾ, ਜਾਂ ਤੁਸੀਂ ਮਿਨੀਮਮ ਦੋ ਸਾਲ ਤੁਸੀਂ ਐਸ ਡੀ ਓ ਦੇ ਪੱਧਰ 'ਤੇ ਕੰਮ ਹੋਵੋ ਤੁਸੀਂ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਾਅਦ ਆਹ ਬੀ ਕੌਮ ਫਸਟ ਡਿਵੀਜ਼ਨ 'ਚ ਮੰਗਦੇ ਆ ਦੂਜੀ ਪੋਸਟ ਦੇ ਵਿੱਚ ਉੱਨੀ ਸੌ ਉਨਾਸੀ ਦੇ ਤਹਿਤ। ਤੀਸਰੀ ਦੇ ਵਿੱਚ ਰਾਜੇ ਜੇ ਤੁਹਾਡੇ ਕੋਲੇ ਤੀਜੀ ਪੋਸਟ ਦੇ ਵਿੱਚ ਤੁਹਾਡਾ ਫਾਇਦਾ ਹੈਗਾ, ਠੀਕ ਹੈ ਜੀ, ਤੁਹਾਡੇ ਕੋਲੇ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਫੀਲਡ ਦੇ ਵਿੱਚ, ਠੀਕ ਹੈ ਜੀ। ਅਤੇ qualify to competitive test by the appointment authority to time to time, ਠੀਕ ਹੈ, ਜਿਹੜਾ ਤੁਹਾਨੂੰ ਪੇਪਰ ਕਲੀਅਰ ਕਰਨਾ ਪਊਗਾ ਉਹਦੀ ਗੱਲ ਕਰਦੇ। ਅਤੇ I S O ਤੁਹਾਡੇ ਕੋਲ ਇੱਕ ਸੌ ਵੀਹ ਘੰਟੇ ਦਾ ਸਰਟੀਫਿਕੇਟ ਹੈਗਾ ਜਿਹੜਾ, ਉਹ ਵੀ ਚੱਲ ਜੂਗਾ, ਠੀਕ ਹੈ ਜੀ। ਬਾਕੀ ਇਹਦੇ ਵਿੱਚ ਚੌਥੀ ਸ਼ਰਤ ਇਹ ਹੈ ਕਿ ਇਹਦੇ ਵਿੱਚ ਟਾਈਪਿੰਗ ਸਪੀਡ ਹੈਗੀ, ਠੀਕ ਹੈ ਜੀ, ਟਾਈਪਿੰਗ ਸਪੀਡ ਹੈ ਇਹਦੇ ਵਿੱਚ ਇੰਗਲਿਸ਼ ਅਤੇ ਪੰਜਾਬੀ ਦੀ ਰਾਵੀ ਫੌਂਟ ਦੇ ਵਿੱਚ, ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਦੂਜੇ ਦੇ ਵਿੱਚ ਤੁਹਾਡੇ ਕੋਲ ਮਾਸਟਰ ਡਿਗਰੀ ਇਕਨੋਮਿਕਸ ਜਾਂ ਮੈਥ ਜਾਂ ਕਮਰਸ ਦੇ ਵਿੱਚ ਹੋਣੀ ਜ਼ਰੂਰੀ ਹੈ। ਤੀਜੇ ਦੇ ਵਿੱਚ ਤੁਹਾਡੇ ਕੋਲ ਬੈਚਲਰ ਡਿਗਰੀ ਜਿਹੜੀ ਹੋਣੀ ਜ਼ਰੂਰੀ ਇੰਜੀਨੀਅਰਿੰਗ ਦੇ ਵਿੱਚ, ਟੈਕਨੋਲੋਜੀ ਦੇ ਵਿੱਚ, ਠੀਕ ਹੈ ਜੀ, ਇਕਨੋਮਿਕਸ ਦੇ ਵਿੱਚ ਜਾਂ ਮੈਥਮੈਟਿਕਸ ਦੇ ਵਿੱਚ। ਇਹ 'ਚ ਤੁਹਾਡੇ ਕੋਲ ਜੇ ਸਿੰਪਲ ਗ੍ਰੈਜੂਏਟ ਹੈਗੀ ਹੈ ਕਮਰਸ ਦੇ ਵਿੱਚ, ਫਿਰ ਤੁਸੀਂ ਭਰ ਸਕਦੇ ਹੋ। ਇਹਦੇ ਵਿੱਚ ਸਿਵਲ ਇੰਜੀਨੀਅਰ ਹੋਣੀ ਜ਼ਰੂਰੀ ਹੈ ਤੁਹਾਡੇ ਕੋਲੇ, ਠੀਕ ਹੈ ਜੀ। ਇਹਦੇ ਵਿੱਚ ਤੁਹਾਡੇ ਕੋਲ ਡਿਪਲੋਮਾ ਹੋਣਾ ਲਾਜ਼ਮੀ ਹੈਗਾ, ਠੀਕ ਹੈ ਜੀ। ਇਹ ਹੈ ਉਮਰ ਹੱਦ ਤੁਹਾਨੂੰ ਪਤਾ ਹੀ ਹੈ ਕਿ ਸਾਢੇ ਅਠਾਰਾਂ ਤੋਂ ਸੈਂਤੀ ਸਾਲ, ਦੂਜੇ ਕੈਟਾਗਰੀ ਨੂੰ ਪੰਜ ਸਾਲ ਦੀ ਛੋਟ ਹੁੰਦੀ ਹੈ। ਬਿਆਲੀ ਸਾਲ ਜਿਹੜੇ ਕੇਂਦਰੀ ਜਾਂ ਰਾਜ ਦੇ ਕਰਮਚਾਰੀ ਹੈ ਉਹਨਾਂ ਨੂੰ ਪੰਤਾਲੀ ਸਾਲ ਤੱਕ, ਠੀਕ ਹੈ ਜੀ। ਅਤੇ ਆਹ ਫੀਸ ਆ ਗਈ ਇਹਦੀ, ਠੀਕ ਹੈ ਜੀ। ਜੇ ਕੈਂਡੀਡੇਟ ਕੋਈ ਭਰਨਾ ਚਾਹੁੰਦਾ ਗਾ ਭਰ ਸਕਦਾ, ਲਿਖਤੀ ਪੇਪਰ ਹੋਊਗਾ ਇਹਦਾ। ਅਤੇ ਸਿਲੇਬਸ ਇਹਦਾ ਹਜੇ ਆਇਆ ਨਹੀਂ ਹੈਗਾ, ਜਦੋਂ ਵੀ ਇਹਦਾ ਸਿਲੇਬਸ ਅਪਡੇਟ ਹੋ ਗਿਆ ਤੁਹਾਨੂੰ ਮੈਂ ਦੱਸ ਦੂੰਗਾ, ਠੀਕ ਹੈ ਜੀ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਬਾਕੀ ਜਿਹੜੀ ਵੀ ਨਵੀਂ ਭਰਤੀ ਜੇਕਰ ਤੁਸੀਂ ਜਾਣਕਾਰੀ ਲੈਣੀ ਹੈ, ਪੰਜਾਬ ਦੇ ਵਿੱਚ ਕੋਈ ਵੀ ਨਵੀਂ ਭਰਤੀ ਆਉਂਦੀ ਹੈ ਉਹਦੇ ਸਹੀ ਜਾਣਕਾਰੀ ਲੈਣੀ ਹੈ, ਬਿਲਕੁਲ ਜਿਹੜੀ ਜੈਨੂਅਨ ਪੋਸਟ ਹੋਊਗੀ ਸਿਰਫ ਅਸੀਂ ਉਹੀ ਦੱਸਦੇ ਹਾਂ, ਤਾਂ ਤੁਸੀਂ ਆਰਾਮ ਨਾਲ ਰਾਜ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਨੋਟੀਫਿਕੇਸ਼ਨ ਔਨ ਕਰਕੇ ਰੱਖ ਲਓ, ਕਿਉਂਕਿ ਵਿੱਚ ਇਹੋ ਜਿਹੇ ਮਹਾਂਪੁਰਸ਼ ਵੀ ਪਏ ਜਿਨ੍ਹਾਂ ਨੂੰ ਹਜੇ ਤੱਕ ਇਹ ਪੁੱਛ ਰਹੇ ਸੀ ਸਰ ਫੋਨ ਕਰਕੇ ਕਿ ਜੀ ਜੇਲ੍ਹ ਵਾਰਡਨ ਦੀ ਭਰਤੀ ਕਦੋਂ ਆਊਗੀ, ਜਦੋਂ ਕਿ ਜੇਲ੍ਹ ਵਾਰਡਨ ਦੀ ਭਰਤੀ ਦੇ ਜਿਹੜੇ ਫਾਰਮ ਆ ਉਹ ਵੀ ਡੇਟ ਲੰਘ ਚੁੱਕੀ ਹੈ, ਠੀਕ ਹੈ ਰਾਜੇ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਅਤੇ ਇੱਕ ਨਾ ਰਾਜੇ ਦੂਸਰੀ ਗੱਲ, ਜੇ ਤੁਸੀਂ ਕਿਸੇ ਬੱਚੇ ਨੇ ਫਾਰਮ ਭਰਨਾ ਹੁੰਦਾ ਨਾ, ਅਤੇ ਪਹਿਲੀ ਗੱਲ ਨਾ, ਕਿਸੇ ਵਧੀਆ ਬੰਦੇ ਕੋਲੇ ਫਾਰਮ ਭਰਨ ਜਾਇਆ ਕਰੋ ਜਿਹਨੂੰ ਮਾੜੀ ਮੋਟੀ ਨੌਲੇਜ ਹੋਵੇ। ਅੱਜ ਦੇ ਟਾਈਮ 'ਚ ਮੈਨੂੰ ਲੱਗਦਾ ਬੰਦਾ ਕੰਪਿਊਟਰ ਊਂ ਹੀ ਰੱਖੀ ਬੈਠੇ ਆ। ਇੱਕ ਲੜਕੀ ਪੇਪਰ ਭਰਨ ਗਈ ਜੇਲ੍ਹ ਵਾਰਡਨ ਦਾ, ਉਹ ਕਹਿੰਦੇ ਜੀ ਅਸੀਂ ਜੇਲ੍ਹ ਵਾਰਡਨ ਦੀ ਪੋਸਟ ਭਰਨੀ ਆ। ਉਹ ਕਹਿੰਦਾ ਜੇਲ੍ਹ ਵਾਰਡਨ ਦੀ ਪੋਸਟ ਹੀ ਨਹੀਂ ਹੈਗੀ। ਉਹ ਕੁੜੀ ਨੂੰ ਤਿੰਨ ਚਾਰ ਵਾਰੀ ਉਹਨਾਂ ਨੇ ਵਾਪਸ ਮੋੜਤਾ। ਜਦੋਂ ਕੁੜੀ ਨੇ ਮੈਨੂੰ ਫੋਨ ਲਾਇਆ, ਕਹਿੰਦੀ ਸਰ ਜੇਲ੍ਹ ਵਾਰਡਨ ਦੇ ਵਿੱਚ ਪੋਸਟ ਹੈ ਨਹੀਂ। ਮੈਂ ਕਿਹਾ ਰਾਜੇ, ਮੈਂ ਕਿਤੋਂ ਕਿਹਾ ਜੇਲ੍ਹ ਵਾਰਡਨ ਦੀ ਪੋਸਟ ਹੈਗੀ? ਉਹ 'ਚ ਮੈਟਰਨ ਦੀਆਂ ਵੈਕੈਂਸੀਆਂ ਹੁੰਦੀਆਂ ਗੀਆਂ, ਉਹਦੇ 'ਚ ਅਪਲਾਈ ਕਰਨਾ ਹੁੰਦਾ ਗਾ। ਜਦੋਂ ਦੁਬਾਰੇ ਗਈ, ਮੈਂ ਕਹਿੰਦਾ ਜੀ ਜੇਲ੍ਹ ਵਾਰਡਨ ਦਾ ਪੋਸਟ ਹੀ ਹੈ ਨਹੀਂ। ਮੈਂ ਕਿਹਾ ਜੀ ਜਿਹੜੀਆਂ ਮੈਟਰਨ ਦੀਆਂ ਪੋਸਟਾਂ ਹੁੰਦੀਆਂ ਕੁੜੀਆਂ ਵਾਸਤੇ ਹੁੰਦੀਆਂ। ਫਿਰ ਉਹ ਕਹਿੰਦਾ ਜੀ ਹੁਣ ਤਾਂ ਵੈਬਸਾਈਟ ਬੰਦ ਹੋ ਗਈ। ਠੀਕ ਹੈ, ਤਾਂ ਇਹ ਜਿਹੇ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਨਾ, ਨਹੀਂ ਪਤਾ ਹੁੰਦਾ, ਪਹਿਲੀ ਗੱਲ ਤਾਂ ਉਹਨਾਂ ਕੰਪਿਊਟਰ ਨੂੰ ਗਲਤ ਸਿੱਧਾ ਕਹਿ ਦੇਣਾ ਕਿ ਉਹ ਭਾਈ ਸਾਨੂੰ ਪਤਾ ਨਹੀਂ ਹੈਗਾ। ਬੱਚੇ ਦੀ ਭਵਿੱਖ ਦੀ ਗੱਲ ਹੁੰਦੀ ਹੈ। ਠੀਕ ਹੈ, ਕੰਪਿਊਟਰ ਰੱਖ ਕੇ ਬਹਿ ਜਾਂਦੇ ਆ ਹਰੇਕ ਬੰਦਾ, ਪਰ ਨੌਲੇਜ ਕਿਸੇ ਨੂੰ ਬਹੁਤ ਘੱਟ ਹੁੰਦੀ ਹੈ। ਜੇ ਤੁਸੀਂ ਕੰਪਿਊਟਰ 'ਤੇ ਬੈਠੋ ਤਾਂ ਨਾਲ 'ਚ ਤੁਹਾਨੂੰ ਉਨੀ ਕੁ ਨੌਲੇਜ ਹੋਣੀ ਚਾਹੀਦੀ ਕਿ ਬੰਦੇ ਨੂੰ ਤੁਸੀਂ ਸਹੀ ਗਾਈਡ ਕਰ ਸਕੋ। ਠੀਕ ਹੈ, ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ।